ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਾਂਗੇ ਜੀ ਵਿਆਹਾਂ ਦੀ, ਕਿ ਪਹਿਲਾਂ ਵਿਆਹ ਕਿਵੇਂ ਹੁੰਦੇ ਸੀ। ਪਹਿਲਾਂ ਵਿਆਹ ਹੁੰਦੇ ਸੀ ਨਾ ਜਦੋਂ, ਅਤੇ ਜਵਾਈ ਪਹਿਲੀ ਵਾਰ ਸਹੁਰੇ ਘਰੇ ਆਉਂਦਾ ਸੀ ਅਤੇ ਆਨੰਦ ਕਾਰਜ ਵੇਲੇ ਸਹੁਰੇ ਘਰ ਹੀ ਢੁੱਕਦਾ ਸੀ। ਪਰ ਅੱਜ ਉਹ ਤੋਂ ਓਪੋਜ਼ਿਟ ਆ। ਅੱਜ ਪੈਲਸ ਕਿਤੇ ਹੁੰਦਾ, ਕੁੜੀ ਦਾ ਘਰ ਕਿਤੇ ਹੁੰਦਾ, ਮੁੰਡੇ ਦਾ ਘਰ ਕਿਤੇ ਹੁੰਦਾ। ਅੱਜ ਕੱਲ੍ਹ ਦੇ ਵਿਆਹਾਂ ਦੀ ਜੇ ਗੱਲ ਕਰੀਏ ਨਾ, ਤਾਂ ਵਿਆਹ ਮੈਨੂੰ ਨਹੀਂ ਲੱਗਦਾ ਵੀ ਕੋਈ ਵਧੀਆ ਹੈ, ਕਿਉਂਕਿ ਪਹਿਲਾਂ ਵਿਆਹ ਹੁੰਦੇ ਸੀ ਨਾ ਜਦੋਂ, ਤਾਂ ਸਾਰੇ ਘਰ ਦੇ ਵਿੱਚ ਰੌਣਕ ਬਣੀ ਰਹਿੰਦੀ ਸੀ। ਪਹਿਲੀ ਵਾਰ ਜਦੋਂ ਜਵਾਈ ਆਉਣਾ, ਆਨੰਦ ਕਾਰਜ ਹੋਣੇ, ਘਰਾਂ ਦੇ ਵਿੱਚ ਹੀ ਸਾਰੇ ਸਭ ਦੇ ਆਨੰਦ ਕਾਰਜ ਹੁੰਦੇ ਸੀ। ਅਤੇ ਮੈਨੂੰ ਲੱਗਦਾ ਵੀ ਉਹ ਮਾਹੌਲ ਮੈਨੂੰ ਮੇਰੇ ਹਿਸਾਬ ਨਾਲ ਉਹ ਸਹੀ ਸੀ। ਪਹਿਲੀ ਵਾਰ ਜਦੋਂ ਸਹੁਰਿਆਂ ਘਰੇ ਜਵਾਈ ਆਉਣਾ ਅਤੇ ਕੁੜੀਆਂ ਸ਼ਗਨ ਕਰਦੀਆਂ ਸੀ। ਕੁੜੀਆਂ ਨੇ ਕੀ ਸ਼ਗਨ ਕਰਨੇ? ਰੀਬਨ ਕਟਾਉਣਾ, ਜੁੱਤੀ ਲੁਕਾਉਣੀ, ਦੁੱਧ ਪਿਆਉਣ ਦੀ ਰਸਮ ਵੀ ਹੁੰਦੀ ਸੀ ਉਦੋਂ। ਮੈਨੂੰ ਲੱਗਦਾ ਹੁਣ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਦੁੱਧ ਪਿਆਉਣਾ ਵੀ ਕੋਈ ਰਸਮ ਹੈਗੀ ਆ। ਪਰ ਉਸ ਟਾਈਮ ਜਦ ਅਸੀਂ ਛੋਟੇ ਛੋਟੇ ਸੀ ਨਾ, ਅਤੇ ਰਸਮ ਹੁੰਦੀ ਸੀ ਦੁੱਧ ਪਿਆਉਣ ਦੀ ਅਤੇ ਜੁੱਤੀ ਚੁੱਕਣ ਦੀ ਰਸਮ ਹੁੰਦੀ ਸੀ। ਹੁਣ ਦੇ ਮੈਨੂੰ ਲੱਗਦਾ ਵੀ ਕੁਛ ਕੁ ਪਰਸੈਂਟ ਲੋਕ ਨਾ ਜੁੱਤੀ ਚੁੱਕਣਾ ਹੀ ਚੁੱਕਦੇ ਹੀ ਨਹੀਂ, ਕਿਉਂਕਿ ਜੁੱਤੀ ਲਾਹੁਣੀ ਕਿੱਥੇ ਆ? ਗੁਰਦੁਆਰੇ ਦੇ ਬਾਹਰ ਹੀ ਜੁੱਤੀ ਲਾਹੀ ਜਾਂਦੀ ਆ ਅਤੇ ਉੱਥੋਂ ਜੁੱਤੀ ਚੁੱਕਣੀ ਤਾਂ ਵੈਸੇ ਵੀ ਮਾੜੀ ਆ। ਗੁਰੂ ਘਰੋਂ ਜੁੱਤੀ ਤਾਂ ਨਹੀਂ ਚੱਕ ਸਕਦੇ। ਫਿਰ ਜਦੋਂ ਆਨੰਦ ਕਾਰਜ ਹੁੰਦੇ ਸੀ ਨਾ ਧੀ ਦੇ, ਉਸ ਟਾਈਮ ਉੱਥੇ ਸਿੱਖਿਆ ਦਿੱਤੀ ਜਾਂਦੀ ਸੀ ਧੀ ਨੂੰ। ਧੀ ਨੂੰ ਸਿੱਖਿਆ ਦਿੱਤੀ ਜਾਂਦੀ ਸੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਜਦੋਂ ਧੀ ਜਵਾਈ ਬੈਠੇ ਹੋਣੇ ਅਤੇ ਉਹਨੂੰ ਸਿੱਖਿਆ ਦੇਣੀ, ਕਿਸੇ ਕੁੜੀ ਕੁੜੀ ਨੂੰ ਲਿਖ ਕੇ ਦੇਣੀ। ਮੈਨੂੰ ਅਜੇ ਵੀ ਯਾਦ ਆ, ਮੈਂ ਜਦੋਂ ਨਿੱਕੀ ਜਿਹੀ ਸੀ ਨਾ, ਛੋਟੀ ਜਿਹੀ ਸੀ, ਅਤੇ ਮੇਰੀ ਭੈਣ ਦਾ ਵਿਆਹ ਸੀ ਅਤੇ ਮੈਂ ਉਹਦੇ ਵਿਆਹ 'ਤੇ ਮੈਂ ਦਿੱਤੀ ਸੀ ਸਿੱਖਿਆ ਆਪਣੀ ਭੈਣ ਨੂੰ, ਜੋ ਕਿ ਮੈਨੂੰ ਮੇਰੇ ਘਰਦਿਆਂ ਨੇ, ਮੇਰੇ ਡੈਡੀ ਨੇ ਸ਼ਾਇਦ ਲਿਖ ਕੇ ਦਿੱਤੀ ਸੀ ਮੈਨੂੰ ਕਿ ਬੇਟਾ ਇਹ ਤੂੰ ਗਾਉਣੀ, ਅਤੇ ਮੈਂ ਕਈ ਦਿਨ ਚਾਅ 'ਚ ਹੀ ਯਾਦ ਕਰੀ ਗਈ ਵੀ ਇਹ ਮੈਂ ਗਾਉਣੀ ਆ ਸਪੀਕਰ 'ਚ। ਅਤੇ ਉਹ ਚਾਅ ਵੱਖਰੇ ਹੀ ਸੀ। ਅਤੇ ਉਹ ਪੰਕਤੀਆਂ ਥੋੜ੍ਹੀਆਂ ਜਿਹੀਆਂ ਮੈਨੂੰ ਦੋ ਤਿੰਨ ਕੁ ਲਾਈਨਾਂ ਯਾਦ ਨੇ। ਅਤੇ ਸਿੱਖਿਆ ਕੀ ਸੀਗੀ ਉਹ? ਬਾਬੇ ਦਾਦੇ ਦੇ ਦਿਲ ਦੀ ਏ ਸੋਹਲ ਕਲੀਏ, ਮਾਤਾ ਪਿਤਾ ਦੀ ਏ ਰਾਜ ਦੁਲਾਰੀਏ ਨੀ, ਕੀ ਕੀ ਸਿਫਤ ਕਰੀਏ ਜਾਂਦੀ ਵਾਰ ਤੇਰੀ, ਬੱਚੀ ਸ਼ਰਧਾ ਦੇ ਨਾਲ ਸ਼ਿੰਗਾਰੀਏ ਨੀ, ਬੱਚੀ ਸ਼ਰਧਾ ਦੇ ਨਾਲ ਸ਼ਿੰਗਾਰੀਏ ਨੀ। ਇਹ ਬਹੁਤ ਲੰਬੀ ਟੱਪੇ ਸੀ ਅੱਗੇ ਅੱਗੇ ਸਾਰਾ ਕੁਛ, ਜਿੱਦਾਂ ਲਾ ਲਓ ਵੀ ਦਿਓਰ ਨੂੰ ਭਰਾ ਸਮਝਣਾ ਹੈ, ਜੇਠ ਨੂੰ ਵੱਡਾ ਭਰਾ ਸਮਝਣਾ ਹੈ, ਅੱਜ ਤੋਂ ਨਣਦ ਤੇਰੀ ਭੈਣ ਹੋਊਗੀ, ਸੱਸ ਤੇਰੀ ਮਾਂ ਹੋਊਗੀ, ਸਹੁਰਾ ਤੇਰਾ ਪਿਓ ਹੋਊਗਾ। ਕਹਿਣ ਦਾ ਭਾਵ ਕਿ ਉਹ ਸਿੱਖਿਆ ਦੇ ਵਿੱਚ ਇਹ ਦਿੱਤਾ ਜਾਂਦਾ ਸੀਗਾ ਵੀ ਅੱਜ ਤੋਂ ਸਹੁਰਾ ਪਰਿਵਾਰ ਹੀ ਤੇਰਾ ਸਾਰਾ ਕੁਛ ਹੋਵੇਗਾ। ਅਤੇ ਅੱਜ ਕੱਲ੍ਹ ਉਹ ਸਿੱਖਿਆਵਾਂ ਕਿੱਥੇ ਰਹਿ ਗਈਆਂ? ਅਤੇ ਅੱਜ ਕੱਲ੍ਹ ਕੀ ਹੁੰਦਾ ਹੈ, ਪੈਲਸਾਂ ਦੇ ਵਿੱਚ ਵਿਆਹ ਰੱਖੇ ਹੁੰਦੇ ਆ ਅਤੇ ਘਰ ਦੇ ਵਿੱਚ ਕੋਈ ਰੌਣਕ ਮੇਲਾ ਨਹੀਂ। ਘਰ ਦੇ ਵਿੱਚ ਜਾਂ ਤਾਂ ਕਿਸੇ ਬਜ਼ੁਰਗ ਨੂੰ ਬਿਠਾਇਆ ਜਾਂਦਾ ਅਤੇ ਜੇ ਨਹੀਂ ਕੋਈ ਬਜ਼ੁਰਗ ਮਿਲਿਆ ਤਾਂ ਜਿੰਦਾ ਲਾ ਜਾਂਦੇ ਨੇ। ਅਤੇ ਜਵਾਈ ਬੇਗਾਨੇ ਪਿੰਡ ਢੁੱਕਦਾ ਹੈ ਜਦੋਂ ਉਹਦਾ ਵਿਆਹ ਹੁੰਦਾ ਹੈ। ਅਤੇ ਕੀ ਉਹ ਵਿਆਹ ਅਸੀਂ ਘਰ ਦੇ ਵਿੱਚ ਨਹੀਂ ਕਰ ਸਕਦੇ? ਕਰ ਸਕਦੇ ਹਾਂ ਨਾ। ਕੀ ਉਹ ਵਿਆਹ ਘਰ ਦੇ ਵਿੱਚ ਨਹੀਂ ਹੋ ਸਕਦੇ? ਹੋ ਸਕਦੇ ਨੇ। ਅਸੀਂ ਚਾਹੀਏ ਤਾਂ ਸਾਨੂੰ ਉਹ ਪੁਰਾਣਾ ਮਾਹੌਲ ਅਸੀਂ ਫਿਰ ਵਾਪਸ ਲਿਆ ਸਕਦੇ ਹਾਂ। ਅਤੇ ਸਾਰਿਆਂ ਨੂੰ ਬੇਨਤੀ ਆ ਵੀ ਇੰਨਾ ਕਰਜ਼ਾ ਚੜ੍ਹਾ ਕੇ ਸਿਰ ਦੇ ਉੱਤੇ ਧੀ ਤੋਰਨੀ ਜਾਂ ਪੁੱਤ ਦਾ ਵਿਆਹ ਕਰਨਾ ਕੋਈ ਚੰਗੀ ਗੱਲ ਨਹੀਂ। ਮੈਨੂੰ ਤਾਂ ਨਹੀਂ ਲੱਗਦਾ ਕੋਈ ਚੰਗੀ ਗੱਲ ਆ। ਸਾਦੇ ਵਿਆਹ ਕਰੋ ਅਤੇ ਹੋ ਸਕਦਾ ਪਰਮਾਤਮਾ ਅੱਗੇ ਅਰਦਾਸ ਕਰੋ ਸਾਰੇ ਵੀ ਉਹ ਮਾਹੌਲ ਫੇਰ ਆ ਜੇ ਜਿਹੜਾ ਪੁਰਾਣਾ ਸੀ, ਜਿੱਥੇ ਰਿਸ਼ਤਿਆਂ ਦੀ ਵੀ ਕਦਰ ਸੀ। ਭੈਣ ਨੂੰ ਭੈਣ ਸਮਝਿਆ ਜਾਂਦਾ ਸੀ, ਮਾਂ ਨੂੰ ਮਾਂ ਸਮਝਿਆ ਜਾਂਦਾ ਸੀ, ਹ ਪਿਓ ਨੂੰ ਪਿਓ ਸਮਝਿਆ ਜਾਂਦਾ ਸੀ, ਹਰ ਇੱਕ ਰਿਸ਼ਤੇ ਦੀ ਇੱਜ਼ਤ ਹੁੰਦੀ ਸੀ। ਪਰ ਅੱਜ ਕਿਸੇ ਰਿਸ਼ਤੇ ਦੀ ਇੱਜ਼ਤ ਨਹੀਂ ਹੈਗੀ। ਅਤੇ ਸੋ ਸਾਰਿਆਂ ਨੂੰ ਬੇਨਤੀ ਆ ਕਿ ਉਹੀ ਮਾਹੌਲ ਫਿਰ ਲਿਆਉਣ ਦੀ ਕੋਸ਼ਿਸ਼ ਕਰੋ, ਘਰਾਂ ਦੇ ਵਿੱਚ ਵਿਆਹ ਕਰੋ ਤਾਂ ਜੋ ਖਰਚਾ ਵੀ ਬਚੇ ਅਤੇ ਕਰਜ਼ੇ ਕਰਜ਼ਾਈ ਵੀ ਨਾ ਹੋਈਏ। ਜੇ ਅਸੀਂ ਪੈਸੇ ਵਾਲੇ ਦੀ ਗੱਲ ਕਰੀਏ ਤਾਂ ਉਹਨਾਂ ਤਾਂ ਸ਼ੋਸ਼ੇਬਾਜ਼ੀ ਕਰ ਲਈ, ਵੱਡੇ ਵੱਡੇ ਪੈਲਸਾਂ 'ਚ ਵਿਆਹ ਕਰ ਲਿਆ, ਤਾਂ ਉੱਥੇ ਗਰੀਬ ਬੰਦਾ ਕੀ ਕਰੂਗਾ? ਉਹਦਾ ਵੀ ਤਾਂ ਮਨ ਕਰਦਾ, ਗਰੀਬ ਦੀ ਧੀ ਦਾ ਜਾਂ ਗਰੀਬ ਦੇ ਪੁੱਤ ਦਾ ਵੀ ਤਾਂ ਜੀਅ ਕਰਦਾ ਵੀ ਮੇਰਾ ਵੀ ਇੱਦਾਂ ਹੀ ਵਿਆਹ ਹੋਵੇ। ਅਤੇ ਜੇ ਅਸੀਂ ਇੰਨੀ ਸ਼ੋਸ਼ੇਬਾਜ਼ੀ ਨਾ ਕਰਕੇ ਘਰ ਦੇ ਵਿੱਚ ਵਿਆਹ ਕਰੀਏ ਨਾ, ਤਾਂ ਮੈਨੂੰ ਲੱਗਦਾ ਹੈ ਵੀ ਅਮੀਰ ਅਤੇ ਗਰੀਬ ਦੇ ਵਿੱਚ ਕੋਈ ਫਰਕ ਨਹੀਂ ਹੋਊਗਾ। ਤੁਹਾਨੂੰ ਕੀ ਲੱਗਦਾ ਹੈ? ਮੇਰੀ ਸੋਚ ਤਾਂ ਉਹੀ ਹੈ ਵੀ ਪੁਰਾਣੇ ਜਦੋਂ ਵਿਆਹ ਹੁੰਦੇ ਸੀ ਨਾ, ਅਤੇ ਛੋਟੇ ਛੋਟੇ ਅਸੀਂ ਹੋਣਾ ਅਤੇ ਕੋਠਿਆਂ 'ਤੇ ਚੜ੍ਹ ਕੇ ਦੇਖਣਾ ਵੀ ਕਿਸੇ ਦੀ ਬਰਾਤ ਆਈ ਆ, ਅਤੇ ਉਹ ਮਤਲਬ ਪਿੰਡ ਦੇ ਵਿੱਚ ਮਾਹੌਲ ਹੀ ਬਹੁਤ ਵਧੀਆ ਬਣ ਜਾਂਦਾ ਸੀ ਜਦੋਂ ਬਰਾਤ ਆਉਂਦੀ ਸੀ। ਤੁਹਾਡਾ ਕੀ ਕਹਿਣਾ ਹੈ? ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਵੀ ਮੇਰਾ ਤਾਂ ਮਨ ਇਹ ਆ ਵੀ ਪਰਮਾਤਮਾ ਕਰੇ ਉਹੀ ਫੇਰ ਮਾਹੌਲ ਆ ਜੇ ਪੁਰਾਣਾ। ਅਤੇ ਤੁਹਾਨੂੰ ਕੀ ਲੱਗਦਾ ਵੀ ਪੈਲਸਾਂ ਵਾਲਾ ਵਿਆਹ ਠੀਕ ਹੈ ਜਾਂ ਘਰ ਦੇ ਵਿੱਚ? ਜ਼ਰੂਰ ਦੱਸਿਓ।